ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਮੌਕੇ ਕੈਬਨਟ ਮੰਤਰੀ ਹਰਜੋਤ ਸਿੰਘ ਬੈਂਸ ਨੰਗਲ ਦੇ ਭਗਵਾਨ ਵਾਲਮੀਕ ਮੰਦਿਰ ਵਿਖੇ ਨਤਮਸਤਕ ਹੋਏ ਅਤੇ ਸਾਰਿਆਂ ਨੂੰ ਪ੍ਰਗਟ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ। ਇਸ ਮੌਕੇ ਉਹਨਾਂ ਨੇ ਐਲਾਨ ਕੀਤਾ ਕਿ ਨੰਗਲ ਵਿੱਚ ਮਹਾਰਿਸ਼ੀ ਭਗਵਾਨ ਵਾਲਮੀਕ ਜੀ ਦੇ ਭਵਨ ਦਾ ਨਿਰਮਾਣ 50 ਲੱਖ ਰੁਪਏ ਦੀ ਲਾਗਤ ਨਾਲ ਕਰਵਾਇਆ ਜਾਵੇਗਾ। ਉਹਨਾਂ ਨੇ ਦੱਸਿਆ ਕਿ ਇਸ ਪ੍ਰੋਜੈਕਟ ਲਈ ਪਹਿਲੀ 10 ਲੱਖ ਰੁਪਏ ਦੀ ਕਿਸ਼ਤ ਅਗਲੇ 30 ਦਿਨਾਂ ਵਿੱਚ ਜਾਰੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸ਼ੋਭਾ ਯਾਤਰਾ ਦਾ ਆਯੋਜਨ ਕਰਨ ਵਾਲੀ ਕਮੇਟੀ ਨੂੰ 2 ਲੱਖ ਰੁਪਏ ਦੇਣ ਦਾ ਵੀ ਐਲਾਨ ਮੰਤਰੀ ਹਰਜੋਤ ਬੈਂਸ ਵੱਲੋਂ ਕੀਤਾ ਗਿਆ, ਤਾਂ ਜੋ ਅਗਲੇ ਸਮੇਂ ਅਜਿਹੇ ਸਮਾਗਮ ਹੋਰ ਪ੍ਰਭਾਵਸ਼ਾਲੀ ਢੰਗ ਨਾਲ ਕੀਤੇ ਜਾ ਸਕਣ। ਸ਼੍ਰੀ ਬੈਂਸ ਨੇ ਕਿਹਾ ਕਿ ਭਗਵਾਨ ਵਾਲਮੀਕ ਜੀ ਨੇ ਰਮਾਇਣ ਰਾਹੀਂ ਸਮੁੱਚੀ ਮਾਨਵਤਾ ਨੂੰ ਨੇਕੀਆਂ ਅਤੇ ਸੱਚਾਈ ਦੇ ਮਾਰਗ ਤੇ ਤੁਰਨ ਦੀ ਪ੍ਰੇਰਣਾ ਦਿੱਤੀ। ਉਹਨਾਂ ਨੇ ਕਿਹਾ ਕਿ ਧਾਰਮਿਕ ਨਗਰਾਂ ਦੇ ਸਰਬਪੱਖੀ ਵਿਕਾਸ ਲਈ ਪੰਜਾਬ ਸਰਕਾਰ ਵੱਲੋਂ ਕਰੋੜਾਂ ਰੁਪਏ ਖਰਚੇ ਜਾ ਰਹੇ ਹਨ, ਤਾਂ ਜੋ ਲੋਕਾਂ ਨੂੰ ਸਾਡੇ ਮਹਾਨ ਧਾਰਮਿਕ ਤੇ ਇਤਿਹਾਸਕ ਵਿਰਸੇ ਨਾਲ ਜਾਣੂ ਕਰਵਾਇਆ ਜਾ ਸਕੇ। ਬੈਂਸ ਨੇ ਭਗਵਾਨ ਵਾਲਮੀਕੀ ਜੀ ਨੂੰ ਆਦਿ ਕਵੀ ਕਰਾਰ ਦਿੰਦਿਆਂ ਕਿਹਾ ਕਿ ਉਹਨਾਂ ਦੀਆਂ ਰਚਨਾਵਾਂ ਅੱਜ ਵੀ ਸੰਸਾਰ ਨੂੰ ਮਾਨਵਤਾ ਦਾ ਸੱਚਾ ਸੰਦੇਸ਼ ਦੇ ਰਹੀਆਂ ਹਨ। ਇਸ ਮੌਕੇ ਕੀ ਕੁਝ ਕਿਹਾ ਮੰਤਰੀ ਹਰਜੋਤ ਬੈਂਸ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਰ ਰਹੇ ਹੈ, ਸਾਰਿਆਂ ਦਾ ਭਲਾ ਕਰ ਰਹੇ ਹੈ, ਸਾਰਿਆਂ ਦੇ ਵਿੱਚ ਨਾਲ ਖੜੇ ਹੈ। ਕੋਈ ਅੱਜ ਤੱਕ ਅਸੀਂ ਨਹੀਂ ਦੇਖਿਆ ਇੱਦਾਂ ਦਾ ਮੰਤਰੀ, ਇੱਦਾਂ ਦਾ। ਬਹੁਤ ਚੰਗੇ ਹੈ ਸਾਡੇ ਡਾਕਟਰ ਸਾਹਿਬ, ਸਾਡੀ ਹਰ ਵੇਲੇ ਧਿਆਨ ਰੱਖਦੇ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਔਰ ਮੈਂ ਗੁਜ਼ਾਰਿਸ਼
ਪ੍ਰਭੂ ਵਾਲਮੀਕੀ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਮੈਂ ਸਾਰੀ ਰਕੇਸ਼ ਚੌਧਰੀ ਜੀ ਦੀ ਸਾਰੀ ਟੀਮ ਨੂੰ, ਇਸ ਮੰਦਰ ਕਮੇਟੀ ਦੇ ਸਾਰੇ ਪ੍ਰਬੰਧਕਾਂ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਸ ਸਾਲ ਇੰਨੀ ਸ਼ਰਧਾ ਦੇ ਨਾਲ, ਜਿਸ ਤੁਸੀਂ ਗਾਜੇ ਬਾਜੇ ਦੇ ਨਾਲ ਜਿਹੜੀ ਕੱਲ ਸ਼ੋਭਾ ਯਾਤਰਾ ਵੀ ਬਹੁਤ ਸ਼ਾਨਦਾਰ ਆਪ ਜੀ ਨੇ ਇਸ ਵਾਰ ਗੁਰਪੁਰਬ ਭਗਵਾਨ ਵਾਲਮੀਕੀ ਜੀ ਦਾ ਮਨਾਇਆ। ਸਾਡੇ ਨਾਲ ਹੀ ਸਾਡੀ ਸਾਰੀ ਟੀਮ, ਡਾਕਟਰ ਸੰਜੀਵ ਗੌਤਮ ਜੀ, ਸਾਡੇ ਭਰਾ ਦਿਲੀਪ ਹੰਸ ਜੀ, ਜੋ ਦਲਿਤ ਭਲਾਈ ਬੋਰਡ ਦੇ ਮੈਂਬਰ ਹੈ ਪੰਜਾਬ ਸਰਕਾਰ ਵੱਲੋਂ, ਰਜਿੰਦਰ ਗਿੱਲ ਜੀ, ਸੁਨੀਲ ਅਡਵਾਲ ਜੀ, ਸੰਨੀ ਮੇਰਾ ਵੀਰ, ਸਾਡੀ ਸਾਰੀ ਟੀਮ, ਸੁਮਿਤ ਜੀ, ਸਾਰਿਆਂ ਵੱਲੋਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਮੈਂ ਇਹ ਵੀ ਰਕੇਸ਼ ਜੀ ਨੂੰ, ਮੈਂ ਇੱਥੇ ਆਓ ਤੁਸੀਂ, ਕੋਈ ਛੱਡ ਦੋ ਬਾਕੀ। ਇਹਨਾਂ ਨੇ ਮੈਨੂੰ ਦੱਸਿਆ ਕਿ ਮੰਦਰ ਦੀ ਸਮੱਸਿਆਵਾਂ ਤੇ ਉੱਤੇ ਜੋ ਹਾਲ ਹੈ, ਮੇਰੇ ਨੌਜਵਾਨ ਵੀਰ ਆ ਕੇ ਬਹੁਤ ਵਿਚਾਰਿਆਂ ਦੇ ਦਰਦ ਹੈ ਕਿ ਹਜੇ ਹੁਣੀ ਹਾਲ ਬਣਿਆ ਸੀ 2 ਸਾਲ ਦੇ ਵਿੱਚ ਤੇ ਉਸ ਦੀ ਜੋ ਹਾਲਤ ਹੈ ਬਹੁਤ ਖਸਤਾ ਹੋ ਗਈ। ਤਾਂ ਅਸੀਂ ਇਹਨਾਂ ਨੂੰ ਵਾਅਦਾ ਕੀਤਾ ਚੌਧਰੀ ਸਾਹਿਬ ਨੂੰ ਕਿ 50 ਲੱਖ ਰੁਪਏ ਇਸ ਮੰਦਰ ਲਈ ਦੇਵਾਂਗੇ ਸ਼ਾਨਦਾਰ।
ਤੇ ਐਨ ਸ਼ਾਨਦਾਰ ਮੂਰਤੀ ਵੀ ਬਹੁਤ ਸ਼ਾਨਦਾਰ ਤੇ ਪੂਰਾ ਹਾਲ ਅਸੀਂ ਬਣਾਵਾਂਗੇ ਤੇ ਪਹਿਲਾ ਉਹਦਾ ਜਿਹੜਾ ਪਹਿਲੀ ਕਿਸ਼ਤ ਹੈ 10 ਲੱਖ ਰੁਪਇਆ, ਉਹ ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਸਪੁਰਦ ਕਰ ਦਾਂਗੇ। ਤੇ ਜਿਵੇਂ ਜਿਵੇਂ ਕੰਮ ਚੱਲੀ ਜਾਊਗਾ ਉਵੇਂ ਹੋਣ। ਤੇ ਨਾਲ ਹੀ 2 ਲੱਖ ਰੁਪਇਆ ਸ਼ੋਭਾ ਯਾਤਰਾ ਤੇ ਗੁਰਪੁਰਬ ਦੀਆਂ ਜੋ ਤਿਆਰੀਆਂ ਦੇ ਲਈ, ਉਹ ਵੀ ਜਿਹੜਾ ਮੈਂ ਆਪਣੀ ਟੀਮ ਵੱਲੋਂ ਇੱਕ ਮਹੀਨੇ ਦੇ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਵਾਰੀ ਦੁਬਾਰਾ ਸਾਰਾ ਇੱਥੇ ਇਕੱਠੇ ਹੋ ਕੇ ਇਸ ਮੰਦਰ ਨੂੰ, ਤਾਂ ਕਿ ਜਿਹੜੇ ਸਾਡੇ ਨੌਜਵਾਨ ਆ ਉਹਨਾਂ ਦੇ ਮਨ 'ਚ ਬੜਾ ਦੁੱਖ ਸੀਗਾ ਕਿ ਜੀ ਮੰਦਰ ਦੇ ਵਿੱਚ ਜਿਹੜਾ ਹੈ ਜਿਹੜਾ ਕੰਮ ਬਹੁਤ ਅਧੂਰਾ ਹੈ, ਉਹ ਆਪਾਂ ਨੰਗਲ ਦਾ ਇੱਕ ਪ੍ਰਮੁੱਖ ਸਥਾਨ ਬਣਾਉਣਾ, ਇੱਕ ਮਹੀਨੇ ਦੇ ਵਿੱਚ ਵਿੱਚ ਇਸ ਦੇ ਕੰਮ ਦੀ ਸ਼ੁਰੂਆਤ ਕਰਾਵਾਂਗੇ। ਇੱਕ ਵਾਰੀ ਸਾਰੇ ਦੁਬਾਰਾ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਵਾਲਮੀਕੀ ਜਯੰਤੀ ਦੀਆਂ। ਸਾਡੇ ਬਾਪੂ ਜੀ, ਸਾਡੇ ਬਜ਼ੁਰਗ ਜਿਹੜੇ ਰਹਿਨੁਮਾਈ ਕਰਦੇ ਆ ਸਾਡੇ ਸਾਰੇ ਸਾਥੀ, ਸਾਡੇ ਪ੍ਰਧਾਨ ਸਾਹਿਬ, ਸਭ ਦਾ ਦਿਲੋਂ ਧੰਨਵਾਦ।
ਤੇ ਅੱਜ ਨੰਗਲ ਪਹੁੰਚੇ ਹੋ।
ਜੀ, ਅੱਜ ਵਾਲਮੀਕੀ ਜਯੰਤੀ ਦੇ ਸ਼ੁਭ ਅਵਸਰ ਦੇ ਉੱਤੇ ਪੁਰਾਣਾ ਗੁਰਦੁਆਰਾ ਸਾਡਾ ਜਿਹੜਾ ਵਾਲਮੀਕੀ ਮੰਦਿਰ ਹੈ, ਜਿੱਥੇ ਬਹੁਤ ਵੱਡੇ ਇਕੱਠ, ਸੰਗਤਾਂ ਹਰ ਸਾਲ ਜਿਹੜੇ ਹੈ ਕਈ ਦਿਨਾਂ ਤੋਂ ਇਸ ਉਤਸਵ ਦੀ ਤਿਆਰੀ ਹੋ ਜਾਂਦੀ ਹੈ, ਫਿਰ ਸ਼ੋਭਾ ਯਾਤਰਾਵਾਂ, ਵੱਖ-ਵੱਖ ਜਿਹੜੇ ਪ੍ਰੋਗਰਾਮ ਹੈ ਹੁੰਦੇ ਆ। ਤੇ ਅੱਜ ਸਾਰੇ ਸਾਡੇ ਮੰਦਿਰ ਕਮੇਟੀ ਵੱਲੋਂ ਇਸ ਸਾਲ ਬਹੁਤ ਸ਼ਰਧਾ ਦੇ ਨਾਲ ਜਿਹੜਾ ਗੁਰਪੁਰਬ ਜਿਹੜਾ ਹੈ ਭਗਵਾਨ ਵਾਲਮੀਕੀ ਜੀ ਦਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਹੁਣ ਜਿਹੜਾ ਹੁਣ ਸ਼ੋਭਾ ਯਾਤਰਾ ਵੀ ਕੱਢੀ ਜਾਊਗੀ। ਮੈਂ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਜਿਹਨੇ ਸਫਲ ਆਯੋਜਨ ਕੀਤਾ ਹੈ ਤੇ ਸਾਰੀ ਸੰਗਤਾਂ ਨੂੰ ਜਿਹੜੀ ਹੈ ਮੁਬਾਰਕਬਾਦ।